ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵੀਰੋ, 2 ਮਿੰਟ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖਿਓ ਜੀ। ਆਪਾਂ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਖੜ੍ਹੇ ਆਂ। ਅੱਜ ਵੀਰੋ ਤਰੀਕ ਹੋ ਗਈ ਆ 30। ਗੱਲ ਕਰਦੇ ਆਂ ਆਪਾਂ ਇੱਥੇ ਗੁਰੂ ਮਹਾਰਾਜ ਸਾਹਿਬ ਧਾਰਮਿਕ ਸਥਾਨ, ਧਾਰਮਿਕ ਸਥਾਨ ਤੇ ਅਗਾੜੀ ਖੜ੍ਹੇ ਆਂ। ਇੱਥੇ ਆਪਾਂ ਗੱਲ ਕਰਦੇ ਆਂ ਸਾਫ਼ ਸਫਾਈ ਦੀ। ਜੇ ਆਪਾਂ ਲੰਗਰਾਂ ਦੀ ਗੱਲ ਕਰਦੇ ਆਂ, ਸ਼ਾਦੇ ਮੁਰਾਦੇ ਲੰਗਰ ਹੋਣਾ, ਦਾਲ ਫੁਲਕੇ ਦਾ ਲੰਗਰ ਹੋਵੇ ਤਾਂ ਕਿੱਡਾ ਵਧੀਆ ਹੋਊਗਾ। ਇਹ ਆਪਾਂ ਗੁਰਦੁਆਰਾ ਸਾਹਿਬ ਤੇ ਖੜ੍ਹੇ ਆਂ। ਇੱਕ ਵੀਡੀਓ ਇਹ ਪਾਊਂਗਾ ਤੇ ਇੱਕ ਮੈਂ ਵੀਡੀਓ ਹੋਰ ਪਾਉਣੀ ਆ, ਉਹ ਦੂਜੇ ਜਿਹੜਾ ਧਰਮ ਦੀ ਉਹ ਪਾਵਾਂਗੇ ਆਪਾਂ। ਕਿਸੇ ਦੇ ਕੋਈ ਖਿਲਾਫ ਨਹੀਂ ਆ ਜਾਂ ਕੋਈ ਗੱਲ ਕਰਨ ਲੱਗੇ, ਸੱਚਾਈ ਆ। ਪਹਿਲਾਂ ਤਾਂ ਇਹ ਦੇਖੋ ਵੀ ਆਹ ਦੇਖੋ, ਅੱਜ 26, 27 ਤਰੀਕ ਦਾ ਮੇਲੇ ਜਿਹੜੀ ਆ 27 ਤਰੀਕ ਦੀ ਸਮਾਪਤੀ ਹੋਈ ਆ। ਆਹ ਤਰ੍ਹਾਂ ਤਰ੍ਹਾਂ ਦੇ ਲੰਗਰ ਤੇ ਆਹ ਵੇਖਿਓ ਗੁਰੂ ਘਰ ਦੇ ਉੱਪਰ ਫੋਟੋਆਂ ਲੱਗੀਆਂ, ਥੱਲੇ ਗੰਦਗੀ। ਉਧਰੋਂ ਆਹ ਦੇਖ ਲਿਓ ਗੰਦਗੀ। ਪਹਿਲਾਂ ਮੈਂ ਅੰਦਰ ਹੀ ਵੇਖ ਕੇ ਆਉਂਦਾ ਜਾਂ ਆਹ ਦੇਖੋ ਢੇਰ ਲੱਗੇ ਆ। ਇਹ ਮੇਨ ਦਰਵਾਜ਼ਾ ਹੈ ਦਰਸ਼ਨੀ ਡਿਉਢੀ ਮੇਨ। ਇੱਥੋਂ ਬਾਅਦ ਆਂਦੀ ਆ ਵੀ ਗੁਰਦੁਆਰੇ ਦੇ ਬਿਲਕੁਲ ਮੇਨ ਐਂਟਰੀ ਦੇ ਆ ਦੇਖੋ ਤਰ੍ਹਾਂ ਤਰ੍ਹਾਂ ਦੇ ਡਿਸਪੋਜ਼ਲ ਗਲਾਸ, ਫਰੂਟੀ ਦੇ, ਹੋਰ ਸਾਰਾ ਸਿਸਟਮ, ਗੰਦਗੀ। ਹੁਣ ਅਗਾੜੀ ਮੈਂ ਦਿਖਾਉਂਦਾ ਤੁਹਾਨੂੰ, ਆਹ ਸਭ ਸੜਕਾਂ ਭਰੀਆਂ ਪਈਆਂ ਐ। ਮੈਂ ਦਿਖਾ ਹੀ ਨਹੀਂ ਸਕਦਾ ਕਿੱਥੇ ਕਿੱਥੇ, ਕੋਈ ਲੰਮੀ ਵੀਡੀਓ ਹੋ ਜਾਣੀ ਆ। ਇੱਕ ਮੈਂ ਤੁਹਾਨੂੰ ਹੋਰ ਵੀਡੀਓ ਪਾਊਂ ਇਸ ਤੋਂ ਬਾਅਦ, ਉਹ ਵੀ ਤੁਹਾਨੂੰ ਪਾਊਂਗਾ। ਇਹ ਵੀ ਵੇਖ ਲਓ, ਆਹ ਢੇਰ ਲੱਗਾ। ਇਹ ਗੁਰਦੁਆਰਾ ਦੇ ਬਿਲਕੁਲ ਸਾਹਮਣੇ ਆ, ਗੁਰਦੁਆਰਾ ਸਾਹਿਬ ਤੁਸੀਂ ਵੇਖ ਸਕਦੇ। ਆ ਇੱਧਰ ਨੂੰ ਤੁਰ ਪਓ ਭਿੱਖੀਵਿੰਡ ਵੱਲ ਨੂੰ ਤੇ ਡਿਸਪੋਜ਼ਲ ਕਈ ਕੁਛ ਕੌਲੀਆਂ ਸਭ ਡਿਸਪੋਜ਼ਲ ਹੀ ਮਿਲਣ ਡਿਆ। ਉਹ ਸਾਹਮਣੇ ਵੀ ਦੇਖੋ ਤੁਸੀਂ। ਉਸ ਤੋਂ ਬਾਅਦ ਆਹ ਦੇਖੋ ਜੀ ਭਰਾਓ, ਇੱਥੇ ਜੇ ਸਾਦੇ ਲੰਗਰ ਹੋਣ, ਦਾਲ ਫੁਲਕਾ ਹੋਵੇ, ਲੰਗਰ 'ਚ ਬਹਿ ਕੇ ਪ੍ਰਸ਼ਾਦਾ ਛਕਿਆ ਜਾਵੇ। ਆਹ ਦੇਖੋ ਮੇਨ ਦਰਵਾਜ਼ਾ ਹੈ, ਜਿੱਥੇ ਸਾਫ਼ ਸਫਾਈ ਵੇਖੋ, ਜਿੱਥੇ ਗੁਰੂ ਮਹਾਰਾਜ ਦਾ ਧਾਰਮਿਕ ਸਥਾਨ ਹੋਵੇ ਤੇ ਸਾਡੇ ਉੱਥੇ ਸਾਫ਼ ਸਫਾਈ ਨਾ ਹੋਵੇ, ਇਸ ਤਰ੍ਹਾਂ ਕਮਾਲ ਹੋ ਗਈ ਆ। ਕੌਣ ਹੈ ਇੱਥੇ ਕਰਤਾ ਧਰਤਾ, ਕਿਹਨੂੰ ਇੱਥੇ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਆਹ ਦੇਖੋ, ਅੱਜ ਤੀਜਾ ਦਿਨ ਹੋ ਗਿਆ, ਚੌਥਾ ਦਿਨ ਸਮਾਪਤੀ ਹੋਈ ਨੂੰ। ਆਪਾਂ ਨਾਲ ਨਾਲ ਜਦੋਂ ਦੇ ਧਾਰਮਿਕ ਸਮਾਗਮ ਕਰਾਉਣੇ, ਉਦੋਂ ਸਾਡੀਆਂ ਬੜੀਆਂ ਜ਼ਿੰਮੇਵਾਰੀਆਂ, ਪਰ ਆਹ ਜ਼ਿੰਮੇਵਾਰੀ ਕਿਹਦੀ ਹੈ? ਹੁਣ ਆਹ ਦੇਖੋ, ਗੁਰੂ ਘਰ ਦੇ ਅਗਾੜੀ ਹੈ। ਹੋ ਸਕਦਾ ਕਈ ਮੇਰੇ ਭੈਣ ਭਰਾ ਇਸ ਚੀਜ਼ ਨੂੰ ਗਲਤ ਸਮਝਣ, ਪਰ ਆਹ ਦੇਖੋ, ਤੁਸੀਂ ਆਪ ਸਿਆਣੇ ਜੇ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈ। ਡਿਸਪੋਜ਼ਲ ਤੋਂ ਲੈ ਕੇ ਮੈਂ ਅਗਾੜੀ ਵੀ ਪਾਉਂਦਾ, ਥੋੜ੍ਹੀ ਜਿਹੀ ਮੈਂ ਇੱਥੋਂ ਪਾਊਜ਼ ਕਰੂੰ, ਖਿਲਾਰੂੰਗਾ ਵੀਡੀਓ। ਪਰ ਇੱਥੇ ਗੱਲ ਆਪਾਂ ਕਰਦੇ ਹਾਂ, ਕਿੱਥੇ ਗਈਆਂ ਸਾਡੀਆਂ ਜ਼ਿੰਮੇਵਾਰੀਆਂ? ਸਿਰਫ ਅਸੀਂ ਇੱਕ ਚੀਜ਼ ਨੂੰ ਮੁੱਖ ਰੱਖਿਆ, ਫੇਰ ਮੈਂ ਉਹਦਾ ਨਾਂ ਲਊਂਗਾ ਤੇ ਗੁੱਸਾ ਕਰਨਾ। ਬਾਬਾ ਦੀਪ ਸਿੰਘ ਜੀ ਮਹਾਨ ਹਸਤੀ ਆ, ਤੇ ਉਹਨਾਂ ਦਾ ਜਿਹੜਾ ਮੇਨ ਗੇਟ ਆ, ਮੇਨ ਜਿਹੜਾ ਹੈ ਐਂਟਰੀ ਦਰਵਾਜ਼ਾ, ਉਹ ਦੇਖੋ। ਤੇ ਭਰਾਓ, ਇਸ ਤੋਂ ਬਾਅਦ ਮੈਂ ਇੱਕ ਵੀਡੀਓ ਹੋਰ ਪਾਊਂਗਾ। ਉਹ ਪਾਊਂਗਾ ਮੈਂ ਕਿਹਦੀ, ਅੱਜ ਹੀ ਬਣਾ ਲੈਣੀ ਆ, ਅਪਲੋਡ ਇਸ ਤੋਂ ਇੱਕ ਦਿਨ ਬਾਅਦ ਕਰੂੰਗਾ। ਮੈਂ ਖਾਲੜੇ ਜਾਊਂ, ਜਿੱਥੇ ਰਾਧਾ ਸੁਆਮੀਆਂ ਦਾ ਡੇਰਾ ਆਉਂਦਾ, ਉੱਥੋਂ ਦੀ ਵੀਡੀਓ ਮੈਂ ਅਪਲੋਡ ਕਰਨੀ ਆ, ਉੱਥੋਂ ਦੀ ਵੀਡੀਓ ਵੀ ਅਪਲੋਡ ਕਰੂੰਗਾ। ਫਰਕ ਤੁਸੀਂ ਆਪੇ ਵੇਖ ਲੈਣਾ, ਸਿਆਣੇ ਸਾਰੇ ਤੁਸੀਂ, ਫਰਕ ਤੁਸੀਂ ਆਪੇ ਵੇਖ ਲਿਓ। ਸਾਹਮੋ ਸਾਹਮਣੇ ਲਾਗੇ ਲਾਗੇ ਸਭ ਗੰਦਗੀ 'ਚ ਢੇਰ। ਇੱਥੇ ਭੈਣ ਭਰਾ ਬੜੇ ਆਉਂਦੇ ਆ, ਜਾਂਦੇ ਆ, ਪਰ ਦੁੱਖ ਲੱਗਾ ਇਸ ਚੀਜ਼ ਦਾ ਕਿ ਆਹ ਦੇਖੋ ਕੀ ਸਾਡੇ ਹਾਲਾਤ ਬਣੇ ਆ, ਕਿਹੜੀਆਂ ਸਾਡੀਆਂ ਜ਼ਿੰਮੇਵਾਰੀਆਂ ਨਹੀਂ ਬਣਦੀਆਂ ਵੀ ਅੱਜ 2-3 ਦਿਨ ਹੋ ਗਏ, ਇੱਥੇ ਸੰਗਤ ਨੂੰ ਇੱਕ ਹੋਕਾ ਦਈਏ ਤੇ ਮਿੰਟੋ ਮਿੰਟ ਹੀ ਸੰਗਤ ਆ ਜਾਣੀ ਆ, ਤੇ ਆਪਾਂ ਇਹ ਕਰ ਨਹੀਂ ਸਕਦੇ। ਇੱਧਰ ਭਿੱਖੀਵਿੰਡ ਨੂੰ ਚੱਲ ਜਾਓ, ਉੱਧਰ ਵੀ ਬੜਾ ਗੰਦਗੀ ਦੇ ਢੇਰ ਲੱਗੇ ਆ, ਡਿਸਪੋਜ਼ਲ ਤਰ੍ਹਾਂ ਤਰ੍ਹਾਂ ਦੇ। ਜੇ ਆਪਾਂ ਆਹ ਖਾਲੜੇ ਵਾਲਾ ਰੋਡ ਹੈ, ਇੱਧਰ ਨੂੰ ਚੱਲ ਜਾਈਏ ਤਾਂ ਵੀ ਮੈਂ ਉਹ ਗਾੜੀਓਂ ਫੇਰ ਤੁਹਾਨੂੰ ਦਿਖਾਉਂਦਾ ਜਾ ਕੇ। ਇੱਥੇ ਮੈਂ ਵੀਡੀਓ ਖਿਲਾਰ ਲੈਂਦਾ, ਗਾੜੀ ਦਿਖਾਉਂਦਾ ਤੁਹਾਨੂੰ। ਦਰਬਾਰ ਸਾਹਿਬ ਦੇਖ ਰਿਹਾ ਜੀ, ਆਹ ਦੇਖੋ ਕਿੱਥੋਂ ਤੱਕ ਡਿਸਪੋਜ਼ਲ ਆਏ। ਹੋਰ ਮੈਂ ਗਾੜੀ ਜਾਵਾਂ ਤੇ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਆਹ ਦੇਖੋ ਕਿਤਨਾ ਢੇਰ ਲੱਗੇ ਆ, ਵੇਖੋ। ਤਰ੍ਹਾਂ ਤਰ੍ਹਾਂ ਦੇ ਲੰਗਰ ਆ, ਓਨੇ ਹੀ ਤੰਗ ਹੋ ਗਏ ਆ, ਓਨੀਆਂ ਸਾਡੀਆਂ ਪਰੇਸ਼ਾਨੀਆਂ, ਓਨੀਆਂ ਸਾਡੀਆਂ ਬਿਮਾਰੀਆਂ ਵੱਧ ਗਈਆਂ। ਆਹ ਦੇਖੋ ਸਾਰਾ ਇਹ ਪੰਪ ਲਾ ਕੇ ਚੱਲ ਜਾਓ ਤੇ ਇਸ ਤਰ੍ਹਾਂ ਹੀ ਗੰਦਗੀ ਮਿਲਣੀ ਤੁਹਾਨੂੰ। ਇਹ ਖਾਲੜੇ ਨੂੰ ਜਾਣ ਡਏ ਆਪਾਂ। ਇਹ ਹਾਲਾਤ ਆ ਵੀ ਕੀ ਯਾਰ, ਇਹ ਵਧੀਆ ਗੱਲ ਆ, ਚੰਗੀ ਗੱਲ ਆ? ਆਹ ਸਾਰੇ ਬੰਨੇ ਜਿੱਧਰ ਧਿਆਨ ਮਾਰ ਲਓ, ਗੰਦਗੀ ਹੀ ਗੰਦਗੀ। ਜੇ ਆਪਾਂ ਗੱਲ ਕਰਦੇ ਆ ਦੁਕਾਨਦਾਰ ਭਰਾਵਾਂ, ਜਿਹੜੇ ਦੁਕਾਨਾਂ ਲਾਉਂਦੇ ਆ, ਇੱਥੇ ਕਮਾਈ ਕਰਨ ਆਉਂਦੇ ਆ, ਜਿਨ੍ਹਾਂ ਦਾ ਘਰ ਚੱਲਦਾ ਹੈ, ਚਲੋ ਦੁਕਾਨਾਂ ਲੱਗਦੀਆਂ, ਵਧੀਆ ਗੱਲ ਆ, ਲਾਉਣ, ਪਰ ਉੱਥੇ ਸਾਡਾ ਫਰਜ਼ ਨਹੀਂ ਬਣਦਾ ਜਦੋਂ ਅਸੀਂ ਦੁਕਾਨ ਚੁੱਕਦੇ ਆ ਜਾਂ ਦੁਕਾਨ ਅਸੀਂ ਸਮਾਪਤੀ ਕਰਦੇ ਆ, ਉੱਥੇ ਸਾਡਾ ਫਰਜ਼ ਨਹੀਂ ਬਣਦਾ ਉਹਨਾਂ ਨੂੰ ਵੀ, ਵੀ ਜੇ ਅਸੀਂ ਉੱਥੋਂ ਸਫਾਈ ਕਰਕੇ ਜਾਈਏ? ਜੇ ਅਸੀਂ 10-10 ਦਿਨ, 15 ਦਿਨ ਪਹਿਲਾਂ ਰੱਸੀਆਂ ਬੰਨ੍ਹ ਜਾਂਦੇ ਆ, ਨਿਸ਼ਾਨ ਲਾ ਜਾਂਦੇ ਆ, ਪਰ ਉੱਥੇ ਸਾਡਾ ਇਹ ਨਹੀਂ ਫਰਜ਼ ਬਣਦਾ ਜਿੱਦਣ ਅਸੀਂ ਸਮਾਪਤੀ ਕਰਨੀ ਆ, ਉੱਦਣ ਅਸੀਂ ਉਸੇ ਤਰ੍ਹਾਂ ਸਾਫ਼ ਸਫਾਈ ਕਰ ਦਈਏ? ਆਪਣਾ ਫਰਜ਼ ਵੀ ਸਮਝੀਏ ਕਿ ਸਾਰੇ ਕੰਮ ਅਸੀਂ ਦੂਜੇ ਤੇ ਸੁੱਟ ਦੇਣੇ ਆ। ਪਰ ਇੱਥੇ ਨਾ ਕਿਤੇ ਨਾ ਕਿਤੇ ਬੜੇ ਦੁੱਖ ਦੀ ਗੱਲ ਆ, ਪਰ ਉਹ ਆਪਣਾ ਫਰਜ਼ ਨਿਭਾਇਆ ਹੈ, ਪਰ ਕਿਸੇ ਨੂੰ ਕੋਈ ਟਾਰਗੇਟ ਨਹੀਂ ਕੀਤਾ, ਕਿਸੇ ਤੇ ਕੋਈ ਰੋਸ ਨਹੀਂ ਹੈ, ਸਿਰਫ ਇੱਕ ਦੱਸੀ ਹੈ ਵੀ ਇਹ ਹਾਲਾਤ ਆ ਸਾਡੇ ਸਿੱਖ ਧਰਮ ਦੇ ਵਿੱਚ। ਅਸੀਂ ਸਿਰਫ ਗੋਲਕਾਂ ਦੇ ਵਿੱਚ ਡਿਪੈਂਡ ਹੋ ਗਏ ਆ, ਸਾਨੂੰ ਕੋਈ ਜ਼ਿੰਮੇਵਾਰੀਆਂ ਨਹੀਂ ਹੈਗੀਆਂ ਵੀ ਅਸੀਂ ਕਿੱਥੋਂ ਤੱਕ ਇੱਥੇ ਸੰਗਤ ਨੂੰ ਆਪਾਂ ਮਾੜਾ ਜਿਹਾ ਹੋਕਾ ਦਈਏ ਤੇ ਸੰਗਤ ਵਾਧੂ ਆ ਜਾਣੀ ਹੈ। ਜੇ ਅਸੀਂ ਨਹੀਂ ਲਾ ਸਕਦੇ ਉੱਥੋਂ, ਕੋਈ ਦਿਹਾੜੀਦਾਰ ਨਹੀਂ ਲਾ ਸਕਦੇ, ਕੁਝ ਲਾਈ ਨਹੀਂ ਲਾ ਸਕਦੇ, ਪਰ ਇੱਥੇ 2-4 ਦਿਨ ਦਿਹਾੜੀਦਾਰ ਵੀ ਲੱਗੇ ਹੋਣਗੇ, ਕੋਈ ਫਰਕ ਨਹੀਂ ਪੈਣ ਲੱਗਾ। ਗੁਰੂ ਮਹਾਰਾਜ ਦੇ ਘਰ ਬੜੀ ਕਿਰਪਾ ਵਾ, ਤੇ ਜੇ ਕੋਈ 2-4 ਦਿਨ ਲਾ ਲੂ ਇੱਥੇ, ਕਿਸੇ ਦੇ ਗਰੀਬ ਦੇ ਢਿੱਡ 'ਚ ਰੋਟੀ ਪੈ ਜੂਗੀ, ਕੋਈ ਦਿਹਾੜੀ ਦੇ ਦਾਂਗੇ ਆਪਾਂ, ਉਹ ਵੀ ਕੋਈ ਵੱਡੀ ਗੱਲ ਨਹੀਂ ਹੈਗੀ। ਗੁਰੂ ਮਹਾਰਾਜ ਦੇ ਘਰ ਬੜੀ ਕਿਰਪਾ ਵਾ, ਕੋਈ ਫਰਕ ਨਹੀਂ ਪੈਣ ਲੱਗਦਾ। ਇਹ ਹਾਲਾਤ ਦੇਖ ਲਓ ਜੀ।